ਵਧਾਈਆਂ ਤੈਨੂੰ।
ਸਾਰੇ ਖਵਾ ਇੱਕੋ ਜਿਹੇ ਵਿਚਾਰੇ।
ਹੋਰ ਨਾ ਬਾਹਲਾ ਨਾ ਕੰਮ ਕਰ।
ਚੱਲ ਕਰ ਦੇ, ਕਰ ਦੇ ਸ਼ਗਨ।
ਬਿੱਟੂ, ਮਾੜਾ ਜਿਹਾ ਮੂੰਹ ਮਿੱਠਾ ਕਰਾ ਯਾਰ, ਐ ਨਾ ਕਰ ਤੂੰ। ਹਾਂ।
ਨਹੀਂ ਨਹੀਂ ਵੀਰੇ, ਨਹੀਂ, ਕੋਈ ਨਹੀਂ ਹੈਗੀ।
ਨਹੀਂ ਕਹਿੰਦਾ ਕੁਛ।
ਸਿਆਣਾ ਮੁੰਡਾ।
ਉਹ ਕਹਿੰਦਾ ਨਹੀਂ ਕਹਿੰਦਾ ਕੁਛ, ਨਹੀਂ ਕਹਿੰਦਾ ਕੁਛ।
ਕੈਂਚੀ ਪਹਿਲਾਂ ਫੜਾ। ਚੱਲ ਕੋਈ ਨਹੀਂ।
ਨਹੀਂ ਨਹੀਂ, ਆਓ ਤਾਂ ਬਣਾ ਲਈ।
ਸ਼ਗਨ ਦੀ ਤਾਂ ਨਿਬੇੜ ਲਓ ਪਹਿਲਾਂ, ਕਿੰਨਾ ਲੈਣਾ?
ਕੱਟਦੇ ਕੱਟਦੇ ਕੰਮ।
ਆਹੋ, ਜੇ ਰੀਬਨ ਕੱਟਦਾ ਫੇਰ ਸ਼ਗਨ ਨਹੀਂ ਮਿਲਣਾ ਤੁਹਾਨੂੰ।
ਨਾ ਜੀ।
ਨਹੀਂ, ਜੈ ਜੈ ਜੈ।
500 ਰੁਪਿਆ ਸਿਰਫ ਦਊਂਗਾ।
1100 ਬਾਈ 1100।
ਵੰਡਣੇ ਲੈ ਵੀ, ਠੀਕ ਹੈ, ਬਸ ਠੀਕ ਹੈ। ਚੱਲ ਬਿੱਟੂ, ਕੱਟ ਦੇ, ਕੱਟ ਦੇ, ਕੱਟ ਦੇ।
ਠੀਕ ਹੈ ਜੀ। ਚੱਲ ਨਿਬੇੜ ਦੇ।
Happy birthday to you.
ਠੀਕ ਹੈ।
ਮਾਰੋ ਐਂਟਰੀ। ਚੱਲ ਵੀ।
ਬੱਲੇ ਬਈ ਯਾਰ।
ਤੇਰੀ ਵੀ ਹੋਈ ਸੀ ਕਿਤੇ।
ਹੁਣ ਪੰਜ ਨਿਆਣੇ ਉਹ ਤਾਂ ਤੇਰੇ ਜਿਹੜੇ ਜਵਾਕ ਹੁੰਦੇ ਹੁਣ।
ਚੱਲ ਬਿੱਟੂ, ਮੂੰਹ ਕਰ ਇੱਧਰ ਨੂੰ।
ਬਸ।
ਨਹੀਂ ਨਹੀਂ, ਗੱਡੀ ਤਾਂ ਇੱਥੇ ਆ।
ਠੀਕ ਹੈ।
ਕਿਹੜੀ ਜੀਪ?
ਦੂਜੇ ਹੱਥ ਤੇ ਲਵਾ ਲਾ ਜੇ ਇੱਧਰ ਲੱਗੀ ਹੈ ਤਾਂ। ਦੋਨੇ ਪਾਸੇ ਲਾਈ ਫਿਰਦਾ। ਮੱਥੇ ਤੇ ਲਵਾ ਲਾ।
ਚੱਲ ਆ।
ਮੱਥੇ ਤੇ ਲਵਾ ਲਾ ਬਿੱਟੂ।
ਮੱਥੇ ਤੇ ਕੰਮ ਇਹ ਲੱਗਦਾ ਸੂਈ ਇਹਦੀ ਕੱਢੀ ਦਾ।
ਪਾਸੇ ਪਾਉਣਗੇ ਅਗਲੇ ਝੋਲੀ ਚ ਰੁਕ ਜਾ, ਸਬਰ ਕਰ।
ਆ ਨਾ ਬਾਬਾ ਜੀ, ਮੈਂ ਪਾਸੇ ਕਰ ਕਿਤੇ ਕਹਿੰਦੇ ਜਾਣ ਕੇ ਮਾਰੀ ਆ ਫੜੇ।
ਨਹੀਂ, ਤੁਸੀਂ ਕੋਲੇ ਰੱਖੋ, ਖੜੀ ਕਰ। ਕੋਈ ਨਹੀਂ, ਬਸ।
ਤਾਰੂ, ਉਹ ਪਤਾਸੇ ਕੱਢ ਕੇ ਲਿਆਉਣੇ।
ਤੂੰ ਤਾਂ ਲਾ ਦੀ ਮੂੰਹ ਜਾ ਕੇ ਜਠਾਰੀ।
ਮੂੰਹ ਕਰਾ ਦੇ ਮਿੱਠਾ।
ਸਾਲੀ ਦਾ ਵੀ ਕਰਾ।
ਖਾਣੀ ਹੁੰਦੀ ਉਹਨੂੰ ਕਿਤੇ ਦੀ।
ਚਲੋ।
ਧੋਖਾ ਕਰ
ਨਿਬੜ ਗਿਆ ਕੰਮ।
ਉਹ ਵਿੱਚ ਡਿੱਗ ਪਿਆ, ਇਹਨੂੰ ਪਤਾ ਵੀ ਅੱਧਾ ਡਿੱਗੂਗਾ। ਮੈਂ ਵਿੱਚ ਹੀ ਸਿੱਟਤਾ ਉਹ।
ਇਹਦੇ ਚ ਕੀ ਹੈ?
ਸੰਗਦਾ ਹੀ ਨਹੀਂ, ਸੰਗਣ ਲੱਗ ਜਾਏਗਾ ਤੂੰ।
ਨਹੀਂ ਮਾਤਾ, ਮੈਂ ਤਾਂ ਇਦੋਂ ਵੀ ਤੇਜ਼ ਹੋ ਜਾਣਾ ਜੇ ਦੋ ਚਾਰ ਗੇੜੇ ਮਾਰ ਗਿਆ।
ਨਹੀਂ ਨਹੀਂ।
ਇਹ ਗੱਲ ਆ, ਜੇ ਤੂੰ ਮੇਰੇ ਕੋਲੇ ਆਵੇਂ ਤਾਂ ਫੇਰ ਆ, ਤੂੰ ਅਸੀਂ ਇੱਥੋਂ ਮੁੜ ਜਾਣਾ, ਗਲਾਡੀ ਵੀ ਇੱਥੋਂ ਮੁੜ ਕੇ ਜਾਂਦਾ।
ਨਹੀਂ ਨਹੀਂ।
ਬੀਬੀ ਕੇ ਘਰੇ ਜਾਇਆ।
ਨਹੀਂ ਨਹੀਂ, ਜ਼ਰੂਰ ਜਾਊਂਗਾ।
ਚੱਲ ਭਲਾ ਤੂੰ ਇੱਥੇ ਆ ਕੇ ਮਗਰ ਮੇਰੇ ਕੋਲ ਗੇੜਾ ਕੱਢ ਕੇ ਜਾ।
ਮੈਂ ਮੇਰੇ ਦਾਲ ਚ ਪਾਪ ਨਹੀਂ, ਮੈਂ ਜਿਹੜੀ ਗੱਲ ਕਹਿਣੀ ਮੂੰਹ ਤੇ ਕਹਿ ਦੇਣੀ ਆ।
ਬੜਾ ਮਜ਼ਾਕ ਮੈਂ ਮਜ਼ਾਕ ਨਹੀਂ ਕਰਦਾ।
ਇੱਕ ਤਾਂ ਕਰਨ ਨਹੀਂ ਦਿੰਦਾ ਕਿਸੇ ਨੂੰ।
ਉਹ ਨਿਕਾ
ਉਹ ਤਾਂ ਅੱਗੋਂ ਹੀ ਮਾਰ ਲੈਂਦਾ।
ਸਾਰਿਆਂ ਦਾ ਤੇਰੇ ਪੱਬ ਨਹੀਂ ਉੱਥੇ
ਉਹ ਤਾਂ ਅੱਗੋਂ ਹੀ ਮਾਰ ਲੈਂਦਾ ਤੇ।
ਬਹਿ ਜਾ ਪੁੱਤ ਤੂੰ ਬਹਿ
ਬਹਿ ਜਾ। ਆਇਆ ਬੈਠੇ ਆ ਨਾਲ।
ਕੋਈ ਨਹੀਂ, ਜਦੋਂ ਕੱਲਾ ਆਪ ਵੇਖਾਂਗੇ ਉਦੋਂ ਦੇਖਾਂਗੇ।